ਅੱਜ ਅਸੀਂ ਪਿੰਡ ਤਿੱਬੜ ਜਿਹੜਾ ਡਿਸਟ੍ਰਿਕਟ ਅੰਮ੍ਰਿਤਸਰ ਤੇ ਹੈਗਾ ਉਹਦੇ ਚਪਾ ਡੀਪੂ ਚੈੱਕ ਕਰਨ ਆਏ ਸੀ ਇੱਥੇ ਲਗਭਗ ਟੋਟਲ 60 ਡੀਪੂ ਨੇ 96 ਵਿੱਚ ਪੰਜ ਤੇ ਆਪਾਂ ਕਨਕ ਭੇਜੀ ਹੋਈ ਸੀ ਹੁਣ ਤੱਕ ਔਰ ਕੰਪਲੇਂਟ ਆ ਰਹੀ ਸੀ ਕਿ ਡੀਪੂ ਹੋਲਡਰ ਅਜ ਤੱਕ ਕਨਕ ਵੰਡ ਵੰਡ ਨਹੀਂ ਰਿਹਾ ਸੋ ਉਹਦੇ ਸਬੰਧੀ ਆਪਾਂ ਅਲੱਗ-ਅਲੱਗ ਡੀਪੂ ਚੈੱਕ ਕੀਤੇ ਨੇ ਔਰ ਜਿਹੜੀਆਂ ਕੁਝ ਇੱਕ ਡੀਪੂਆਂ 'ਚ ਗੰਭੀਰ ਹੁਣਤਾਈਆਂ ਪਾਈਆਂ ਗਈਆਂ ਨੇ ਔਰ ਉਹਨਾਂ ਡੀਪੂ ਹੋਲਡਰ ਨੂੰ ਹਦਾਇਤ ਕੀਤੀ ਹੈ ਕਿ ਜਦੋਂ ਕਨਕ ਦੇਣੀ ਹੈ ਉਹਦੇ ਨਾਲ ਜੇ ਕੋਈ ਪਰਚੀ ਕੱਟਣੀ ਹੈ ਪਰਚੀ ਦੇ ਨਾਲ ਹੀ ਕਨਕ੍ਰਿਤੀ ਜਾਵੇ ਉਹ ਸਰਕਾਰੀ ਕੰਡੇ ਆਏ ਹੋਏ ਨੇ ਪਰ ਜਿਹੜੇ ਮਸ਼ੀਨਾਂ ਦਾ ਟੈਚ ਰਹਿਗੇ ਨੇ ਔਰ ਇਹਨਾਂ ਨੂੰ ਚੈਕਿੰਗ ਵੀ ਕੀਤੀ ਗਈ ਆ ਦੋ ਡੀਪੂਆਂ ਤੇ ਪਾਇਆ ਗਿਆ ਹੈ ਕਿ ਜਿੱਥੇ ਜੜੀਆਂ ਹੰਤਾਈਆਂ ਸੀ ਉਹ ਕਾਫੀ ਗੰਭੀਰ ਸੀ ਇੱਕ ਡੀਪੂ ਹੈਗਾ ਸੀ ਭਾਰਤੀ ਡੀਪੂ ਹੋਲਡਰ ਉਹਦੇ ਵੱਲੋਂ ਪਰਸੀਆਂ ਐਡਵਾਂਸ ਚ ਕਟੀਆਂ ਹੋਈਆਂ ਨੇ ਕਨਕੋਨ ਅਜੇ ਤੱਕ ਵੰਡੀ ਨਹੀਂ ਹੈਗੀ ਹਾ ਅਦਰਕ ਜਦੋਂ ਪਾਵਰ ਸਪਲਾਈ ਉਪਾਗ ਵੱਲੋਂ ਕਨਕੋਨ ਨੂੰ ਪਹਿਲਾਂ ਵੀ ਤੇਜੀ ਹੋਈ ਹੈ ਸੈਕੰਡ ਡੀਪੂ ਹੋਲਡਰ ਸੀ অরুণ ਅਨਿਲ ਕਨਿਰ ਦੀਪੂ ਹੋਲਡਰ ਸੀ ਉਹਦੇ ਵੱਲੋਂ ਵੀ ਪਹਿਲਾਂ ਤਣਕ ਦੀਆਂ ਪਰਚੀਆਂ ਕੱਟੀਆਂ ਕਣਕ ਨਹੀਂ ਸੀ ਵੰਡੇ ਜਾ ਰਹੀ ਔਰ ਉਹਨੇ ਕਣਕ ਜਿਹੜੀ ਸੀ ਉਹ ਆਪਣੇ ਦੀਪੂ ਦੀ بجائے ਕਿਤੇ ਹੋਰ ਸਟੋਰ ਕੀਤੀ ਹੋਈ ਸੀ ਸੋ ਉਹਦੇ ਸਬੰਧੀ ਵੀ ਉਹਨੂੰ ਰਿਪੋਰਟਨਾ ਵੀ ਕੀਤੀ ਗਈ ਹੈ ਪਲੱਸ ਉਹਨਾਂ ਦੇ ਹਾਲ ਵੀ ਗੜੀ ਉਹਨਾਂ ਦੀਆਂ ਮਸ਼ੀਨਾਂ ਆਪਾਂ ਅਨਮਾਪ ਕੀਤੀਆਂ ਨੇ ਔਰ ਅਕੋਰਡਿੰਗਲੀ ਆਪਾਂ ਡਿਸੀਜਨ ਲੈ ਲਵਾਂਗੇ ਉਹਨਾਂ ਕੀ ਇਹ ਫਲੈਕਸ਼ਨ ਲਿਆ ਜਾ ਰਿਹਾ ਸਰ ਜੋ ਆਪਣਾ ਕੰਟਰੋਲ ਆਰਡਰ ਹੈਗਾ ਪੀਪੀਡੀਐਸ ਸੈਕਟਰ ਹੈਗਾ ਉਹਦੇ ਅਕੋਰਡਿੰਗਲੀ ਉੱਤੇ ਐਕਸ਼ਨ ਲਵਾਂਗੇ ਅੰਨੋਸ਼ੋਕ ਉਸ ਕਰਾਂਗੇ ਔਰ ਇਹਨਾਂ ਤੋਂ ਕਾਰਨ ਵੀ ਪੁੱਛਾਂਗੇ ਪਲੱਸ ਇਹਨਾਂ ਤੇ ਜੋ ਬੰਦੀ ਕਾਰਵਾਈ ਹੋਏਗੀ ਉਹ ਵੀ ਕਰਾਂਗੇ ਐਫਐਸਓ ਨੂੰ ਔਰ ਇਨਸਪੈਕਟਰਸ ਨੂੰ ਹਦਾਇਤ ਕੀਤੀ ਹੈ ਕਿ ਇਹਨਾ ਡਿਫਾਂ ਤੇ ਜਾਹਿਬਗਾਇ ਚੈਕਿੰਗ ਕਰਦੇ ਰਹਿਣ ਔਰ ਆਪਣੀ ਹਾਜ਼ਰੀ ਚੈਨਾਂ ਦਿਖਾ ਜੀਏ ਕੰਟਰੋਲ ਰਾਈਡਰ